ਸਰ, ਮੇਰੀ ਸੁਣਵਾਈ ਕਰੋ, ਸਰ, ਮੇਰੀ ਸੁਣਵਾਈ ਕਰੋ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਭੋਗਪੁਰ ਥਾਣੇ ਦਾ ਇਹ ਮਸਲਾ ਹੈ ਜੀ।
ਡੀਐਸਪੀ ਦਾ ਵੀ ਜਾ ਜਾ ਕੇ ਦੇਖ ਲਿਆ।
ਇਹ ਮਾਤਾ ਜੀ
ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਇਸ ਟਾਈਮ ਭੋਗਪੁਰ ਥਾਣੇ ਦੇ ਬਾਹਰ ਬੈਠੇ ਨੇ।
ਜਾਂਦੇ ਉੱਥੇ ਨੂੰ ਫੋਨ ਕਰ ਦਿੰਦੇ ਆ। ਜੇ ਕੋਈ ਮੇਰੇ ਨਾਲ ਚਾਰ ਬੰਦੇ ਆਉਂਦੇ, ਉਹਨਾਂ ਨੂੰ ਵੀ ਕਹਿੰਦੇ ਕੋਈ ਨਹੀਂ, ਕਰ ਦਿੰਦੇ ਆ।
ਕੀ ਗੱਲ ਹੋਈ ਮਾਤਾ ਜੀ, ਤੁਸੀਂ ਇੱਥੇ ਕਿਉਂ ਬੈਠੇ ਆ?
ਬੇਨਤੀ।
ਹਾਂਜੀ।
4 ਮਹੀਨੇ ਹੋ ਗਏ ਮੇਰੇ ਘਰੋਂ ਗਾਈਆਂ ਖੋਲ ਕੇ ਲਿਆ ਨੂੰ, ਮੇਰਾ ਸਮਾਨ ਚੱਕ ਕੇ ਲਿਆ ਨੂੰ ਬੰਦਿਆਂ ਨੂੰ। ਠੀਕ ਹੈ, ਕੁਛ ਮੇਰੇ ਪਿੰਡ ਦੇ ਬੰਦੇ ਆ, ਇੱਕ ਮੁੰਡਾ ਕਰਤਾਰਪੁਰ ਦਾ।
ਅੱਛਾ ਜੀ।
ਇੱਕ ਮਲੀਆਂ ਦਾ।
ਠੀਕ ਹੈ ਜੀ।
ਮਲੀਆਂ ਦਾ ਨਹੀਂ, ਫਤਿਹਗੜ੍ਹ, ਦੂਜੇ ਇੱਕ ਫਤਿਹਗੜ੍ਹ ਖਾਨਕੇ ਦਾ ਆ। ਤੇ ਇੱਕ ਹੈਗਾ ਪੱਛਣਾ ਦਾ ਬੰਦਾ।
ਠੀਕ ਹੈ।
ਮੇਰੀਆਂ ਗਾਈਆਂ ਲਗਾਏ, ਮਸ਼ੀਨ ਲਗਾਏ, ਮੇਰੇ ਘਰ ਦਾ ਸਮਾਨ ਲਗਾਏ। ਮੈਂ ਥਾਣੇ ਆ ਕੇ ਦਰਖਾਸਤਾਂ ਲਿਖਾਈਆਂ, ਮੇਰੀ ਕੋਈ ਕਿਸੇ ਨੇ ਸੁਣਾਈ ਨਹੀਂ ਕੀਤੀ। ਫਿਰ ਮੈਂ ਡੈਰੀ ਦੇ ਵਿੱਚੋਂ ਸਟੇਟਮੈਂਟ ਕਢਾ ਕੇ ਲਿਆ ਕੇ ਦਿੱਤੀ, ਉਹ ਵੀ ਮੇਰੀ ਕੋਈ ਕਿਸੇ ਨੇ ਸੁਣਾਈ ਨਹੀਂ ਕੀਤੀ।
ਅੱਛਾ ਜੀ।
ਪਿਛਲੇ ਮਹੀਨੇ ਦੀ 23 ਤਰੀਕ ਨੂੰ ਮੈਨੂੰ ਉਹਨਾਂ ਨੇ ਬੰਦਿਆਂ ਨੇ ਕੁੱਟਿਆ ਮਾਰਿਆ, ਕੁੱਟਮਾਰ ਕੀਤੀ।
ਠੀਕ ਹੈ ਜੀ।
ਮੇਰਾ ਕੱਪੜਾ ਲੀੜਾ ਪਾੜਿਆ। ਮੈਂ ਜਾ ਕੇ ਦਾਖਲ ਹੋਈ, ਮੇਰੀ ਉਹ ਵੀ ਕੋਈ ਬਿਆਨ ਲੈਣ ਨਹੀਂ ਗਏ, ਕੋਈ ਕੁਛ ਨਹੀਂ ਕੀਤਾ।
ਠੀਕ ਹੈ ਜੀ।
ਠੀਕ ਆ, ਮੇਰਾ ਬੇਟਾ ਬਿਆਨ ਲਿਖ ਕੇ ਦੇ ਕੇ ਗਿਆ, ਇਹਨਾਂ ਨੇ ਉਹ ਤੋਂ ਵੀ ਕੋਈ ਕਾਰਵਾਈ ਨਹੀਂ ਕੀਤੀ। ਫਿਰ ਪਰਸੋਂ ਗਏ, ਮੈਨੂੰ ਕਹਿੰਦੇ ਕੋਈ ਨਹੀਂ ਬੀਬੀ, ਤੇਰਾ ਪਰਚਾ ਕਰ ਦਿੰਦੇ ਆ। ਹਜੇ ਤੱਕ ਕੋਈ ਤਰਵਿੰਦਰ ਨੇ ਪਰਚਾ ਨਹੀਂ ਕੀਤਾ। ਆਹ ਫੋਨ ਲਾ ਕੇ ਦੇਖ ਲਓ ਤਰਵਿੰਦਰ ਦਾ, ਫੋਨ ਬੰਦ ਆਉਂਦਾ ਆ।
ਕਿਹੜੇ ਕਿਹੜੇ ਅਫਸਰ ਦੇ ਕੋਲ ਨੇ ਇਹਨਾਂ ਦਾ ਕੇਸ?
ਤਰਵਿੰਦਰ ਕੋ।
ਤਲਵਿੰਦਰ ASI।
ਹਾਂਜੀ, ਆਹ ਦੇਖੋ।
ਠੀਕ ਹੈ।
ਮੈਂ ਹੁਣੇ ਫੋਨ ਲਾਉਣੀ ਆ, ਉਹਦਾ ਸਵਿਚ ਆਫ ਹੋਣ ਡਿਆ ਆ।
ਅੱਛਾ ਜੀ।
ਜੇ SHO ਕੋਲ ਨੇ, SHO ਕੋ ਸੁਣਾਈ ਹੈ ਨਹੀਂ, ਤਰਵਿੰਦਰ ਕੋ ਨੇ, ਤਰਵਿੰਦਰ ਕੋ ਸੁਣਾਈ ਹੈ ਨਹੀਂ।
ਠੀਕ ਹੈ। ਠੀਕ ਹੈ ਜੀ।
ਜੇ ਮੇਰਾ ਨਾਂ ਨਿਆਂ ਹੋਇਆ, ਮੈਂ ਇੱਥੇ ਹੀ ਗੱਡੀ ਥੱਲੇ ਆ ਕੇ ਮਰਨਾ, ਮੈਂ ਆਪਣੇ ਘਰ ਨੂੰ ਨਹੀਂ ਜਾਣਾ। ਮੈਂ ਰੰਡੀ ਜਨਾਨੀ ਆ, ਮੈਂ ਕਿੱਥੋਂ ਲਿਆ ਕੇ ਕਰਾਂ?
ਦੇਖੋ ਜੀ, ਇਹ ਭੋਗਪੁਰ ਥਾਣੇ ਦਾ ਮਸਲਾ ਆ ਤੇ ਸਟੇ ਆਰਡਰ ਇਹਨਾਂ ਦਾ ਹੋਇਆ ਆ।
ਹੋਇਆ। ਮੀਟਰ ਲਵਾਇਆ।
ਹਾਂਜੀ।
ਮੇਰੇ ਘਰੋਂ ਉਹਨਾਂ ਨੇ ਦਰਖਤ ਵੱਢੇ, ਸਾਰਾ ਸਮਾਨ ਚੱਕ ਕੇ ਲਗਾਏ, ਮੇਰੀ ਇੱਕ ਵੀ ਨਿਆਂ ਹੈ ਨਹੀਂਗਾ।
ਭੋਗਪੁਰ ਥਾਣੇ ਦਾ ਮਸਲਾ ਹੈ ਜੀ ਇਹ।
ਇਹਨਾਂ ਨੂੰ ਮੈਂ ਪਰਚਾ ਕਹਿੰਦੀ ਕੱਟੋ, ਇਹ ਪਰਚਾ ਨਹੀਂ ਉਹਨਾਂ ਨੇ ਕੱਟਦੇ। ਜੇ ਇਹਨਾਂ ਨੇ
ਕਾਰਵਾਈ ਤੋਂ ਸੰਤੁਸ਼ਟ ਨਹੀਂ ਨੇ।
ਆਪਣੇ ਆਪ ਨੂੰ ਅੱਗ ਲਾ ਕੇ।
ਭੋਗਪੁਰ ਥਾਣੇ ਦੇ ਉੱਪਰ ਇਹ ਆਰੋਪ ਲੱਗ ਰਿਹਾ ਹੈ ਕਿ ਭੋਗਪੁਰ ਥਾਣੇ ਦੇ ਵਿੱਚ ਇਹ ਬੀਬੀ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ।
ਸਰ ਨੇ ਦੱਸਿਆ ਕੋਰਟ ਵਿੱਚ ਮੇਰੇ ਘਰ ਬੈਠੇ। ਜਦੋਂ ਮੇਰਾ ਬੇਟਾ ਦੇਖਣ ਗਿਆ ਤਾਂ ਉਹ ਗਾਈਆਂ ਗੱਡੀ ਵਿੱਚ ਲਾਦੇ ਸੀਗੇ। ਮੇਰਾ ਬੇਟਾ ਦੇ ਮਗਰ ਦੌੜੇ ਨਾ, ਮੇਰਾ ਬੇਟਾ ਦੌੜਦਾ, ਉਹਨਾਂ ਨੇ ਤਾਂ ਮਾਰ ਦੇਣਾ ਸੀ।
ਭੋਗਪੁਰ ਥਾਣੇ ਦਾ ਮਸਲਾ ਜੀ, ਇਹ ਬੀਬੀ ਨੂੰ ਇਨਸਾਫ ਨਹੀਂ ਦਿੱਤਾ ਜਾ ਰਿਹਾ।
ਮੈਨੂੰ ਚੱਕ ਕੇ ਲਿਆਂਦੇ ਸੀ।
ਔਰ ਦੋਸ਼ੀਆਂ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਉਹਦੇ ਵਿਰੋਧ ਦੇ ਵਿੱਚ ਇਹ ਬੀਬੀ ਜਿਹੜੇ ਆ ਉਹ ਕਰ ਰਹੇ ਨੇ। ਸੋ ਦੇਖ ਸਕਦੇ ਹੋ,
ਫਲਾਨਾ ਨਹੀਂ ਸੀ, ਉਹ ਢਿਮਕੜਾ ਨਹੀਂ ਸੀ।
ਹਾਈਵੇ ਦੇ ਉੱਪਰ ਨਹੀਂ ਹੈ ਬੇਸ਼ੱਕ, ਔਰ ਕੋਈ ਵੀ ਸੁਣਵਾਈ ਜਾਂ ਇਹਨਾਂ ਦਾ ਪੱਖ ਲੈਣ ਦੇ ਲਈ ਇਸ ਜਗ੍ਹਾ ਤੇ ਮੌਜੂਦ ਨਹੀਂ ਹੈ। ਸੋ ਇਹਨਾਂ ਨੂੰ ਇਹ ਬੈਠ ਕੇ ਆਪਣਾ ਵਿਰੋਧ ਕਰ ਰਹੇ ਨੇ।
ਮੇਰਾ ਲੱਗਾ ਉਹਦਾ।
ਮੁੰਡਾ ਵੀ ਇੱਥੇ ਸੀ, ਉਹ ਜਨਾਨੀ
ਭੋਗਪੁਰ ਥਾਣੇ ਦਾ ਮਸਲਾ ਹੈ ਜੀ।
ਉਹ ਕਰਾਉਂਦੀ ਆ, ਕਰਦੇ ਮੇਰੀ ਕੋਈ ਸੁਣਵਾਈ ਨਹੀਂ ਕਰਦੇ।
ਸੋ ਅਸੀਂ ਮਾਨ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਬੀਬੀ ਦੀ ਹੱਕ ਰਸੀ ਹੋਣੀ ਚਾਹੀਦੀ ਹੈ।
ਮੈਂ ਬਹੁਤ ਦੁਖੀ ਹਾਂ। ਜੇ ਹੁਣ ਉਹਨਾਂ ਦੀ ਜਨਾਨੀਆਂ ਮੇਰੇ ਘਰ ਆ ਕੇ ਬਹਿ ਜਾਣਗੀਆਂ।
ਕਿੰਨਾ ਚਿਰ ਹੋ ਗਿਆ ਮਾਤਾ ਜੀ ਤੁਹਾਨੂੰ ਇੱਥੇ ਥਾਣੇ ਆਉਂਦਿਆਂ ਨੂੰ?
ਥਾਣੇ ਆਉਂਦਿਆਂ ਨੂੰ ਤੀਜੇ ਮਹੀਨੇ ਦੀ 4 ਤਰੀਕ, 5 ਤਰੀਕ ਤੋਂ ਮੈਂ ਆਉਂਦੀ ਆ।
ਅੱਛਾ ਜੀ।
4 ਤਰੀਕ ਨੂੰ ਮੈਂ ਤਰਵਿੰਦਰ ਕੋਰਟ ਵਿੱਚ ਟੱਕਰਿਆ।
ਠੀਕ ਹੈ ਜੀ।
ਤਰਵਿੰਦਰ ਨੇ ਮੈਨੂੰ ਦੱਸਿਆ, ਕਹਿੰਦਾ ਬੀਬੀ ਤੇਰੇ ਘਰ ਤਾਂ ਕਹਿੰਦਾ ਬੰਦੇ ਜਾ ਕੇ ਬੈਠੇ। ਮੇਰਾ ਮੁੰਡਾ ਗਿਆ ਪੱਠੇ ਪਾਉਣ। ਮੁੰਡਾ ਮੇਰਾ ਕਹਿੰਦਾ ਮੰਮੀ ਉਹ ਤਾਂ ਗਾਈਆਂ ਲੱਦਦੇ ਆ। ਮੈਂ ਕਿਹਾ ਪੁੱਤ ਤੂੰ ਇੱਥੋਂ ਦੌੜ ਜਾ। ਕਹਿੰਦਾ ਮੰਮੀ ਮੇਰੇ ਵੱਲ ਬੰਦੇ ਦੌੜ ਆਏ। ਮੈਂ ਕਿਹਾ ਤੂੰ ਦੌੜ ਜਾ ਪੁੱਤ। ਮੇਰਾ ਮੁੰਡਾ ਨੇ ਜਾਨ ਬਚਾ ਕੇ ਦੌੜਿਆ। ਇਹਨਾਂ ਨੂੰ ਆ ਕੇ ਮੈਂ ਦੱਸਿਆ, ਇਹਨਾਂ ਨੇ ਮੇਰੀ ਇੱਕ ਸੁਣਾਈ ਨਹੀਂ ਕੀਤੀ।
ਠੀਕ ਹੈ।
ਮੇਰਾ ਨਾਮ ਬਿੰਦਰ, ਮੇਰੇ ਘਰ ਵਾਲੇ ਦਾ ਚਮਨ, ਪਿੰਡ ਬ੍ਰਾਹਮ ਸਰਿਸ਼ਤਾ। ਆਹੀ ਦੋਨੇ ਜਣੇ ਘਰ ਵਿੱਚ ਆ, ਮੇਰਾ ਬੇਟਾ ਤੇ ਮੈਂ ਆ।
ਕੀ ਕਾਸਟ ਆਪਣੀ?
ਬਾਲਮੀਕੀ, ਉਹ ਜੱਟ ਆ। ਕੁਛ ਇਹਨਾਂ ਨੇ ਬਾਲਮੀਕੀ ਨਾਂ ਰੋਲਿਆ ਜੋੜਿਆ ਹੋਇਆ, ਇੱਕ ਚਮਾਰਾਂ ਦਾ ਮੁੰਡਾ ਜੋੜਿਆ, ਇੱਕ ਝੀਰਾਂ ਦਾ ਆ। ਇਹਨਾਂ ਨੇ ਉਹਨਾਂ ਦੇ ਨਾਂ ਤੇ ਮੀਟਰ ਵੀ ਲਵਾਤਾ। ਸਟੇ ਆਰਡਰ ਤੇ ਕਿੱਥੇ ਮੀਟਰ ਲੱਗਦਾ ਮੈਨੂੰ ਦੱਸੋ? ਜਿੱਥੇ ਸਟੇ ਆਰਡਰ ਹੋਈ ਵੀ ਕਿੱਥੇ ਮੀਟਰ ਲੱਗਦਾ, ਕਿੱਥੇ ਗੋਠਾ ਪੈਂਦਾ?
ਮੀਟਰ ਲਵਾਇਆ ਕਿਹਨੇ?
ਹੈਂ, ਇਹਨਾਂ ਨੇ ਪੁਲਿਸ ਵਾਲਿਆਂ ਨੇ ਲਵਾਇਆ ਹੋਊ, ਇਹਨਾਂ ਨੂੰ ਪਤਾ। ਮੈਂ ਤਾਂ ਮੀਟਰ ਜਦੋਂ ਪਰਸੋਂ ਦੇਖਣ ਗਿਆ, ਮੈਂ ਉਦੋਂ ਦੇਖਿਆ ਮੀਟਰ ਲੱਗਾ। ਉਹ ਮੈਨੂੰ ਤਾਂ ਵੜਨ ਨਹੀਂ ਦਿੰਦਾ ਉੱਥੇ। ਉਹ ਬੰਦੇ ਗੰਡਾਸੀਆਂ ਕਿਰਪਾਨਾਂ ਲੈ ਕੇ ਬੈਠੇ ਆ।
ਠੀਕ ਹੈ ਜੀ।
ਇਹ ਸੁਣਦਾ ਹੀ ਨਹੀਂ ਗੇ। ਜਿਹਨਾਂ ਨੂੰ ਮੈਂ ਕਹਿੰਦੀ ਬੰਦੇ ਚੱਕ ਕੇ ਲਿਆਓ, ਇਹ ਚੱਕ ਕੇ ਨਹੀਂ ਲਿਆਉਂਦੇ। ਉਹ ਪੈਸੇ ਵਾਲੇ ਆ, ਮੇਰੇ ਕੋਲ ਹੈ ਨਹੀਂ ਕੁਛ ਵੀ। ਮੈਂ ਰੰਡੀ ਜਨਾਨੀ, ਮੈਂ ਕਿੱਥੋਂ ਦੇਵਾਂ?
ਮਤਲਬ ਤੁਸੀਂ ਸਿੱਧਾ ਸਿੱਧਾ ਆਰੋਪ ਲਾ ਰਹੇ ਕਿ ਉਹਨਾਂ ਨੇ ਪੈਸੇ ਦਿੱਤੇ ਆ ਔਰ ਤੁਹਾਡੇ ਕੋਲ ਪੈਸੇ ਨਹੀਂ ਹੈ।
ਭਾਜੀ, ਜਿਹੜਾ ਬੰਦਾ ਮੇਰੇ ਮਗਰ ਹਸਪੀਟਲ ਤੱਕ ਵੀ ਜਾ ਸਕਦੇ ਆ, ਸਾਨੂੰ ਹਸਪੀਟਲ ਦਾਖਲ ਨਹੀਂ ਸੀ ਹੋਣ ਦਿੰਦੇ। ਮੈਂ ਪਤਾਰੇ ਗਈ, ਫਿਰ ਮੈਂ ਜਾ ਕੇ ਜਲੰਧਰ ਦਾਖਲ ਹੋਈ। ਜਲੰਧਰ ਵੀ ਮੈਨੂੰ ਇਹਨਾਂ ਨੇ, ਉਹ ਕਹਿੰਦੇ ਤੈਨੂੰ ਉੱਥੇ ਕਾਲੇ ਬੱਕਰੇ ਦਾਖਲ ਹੋਣਾ ਪੈਣਾ। ਮੈਂ 1200 ਚ ਐਂਬੂਲੈਂਸ ਕਰਾ ਕੇ ਲਿਆ ਕੇ ਫਿਰ ਮੈਂ ਕਾਲੇ ਬੱਕਰੇ ਦਾਖਲ ਹੋਈ ਆ। 12 ਦਿਨ ਮੈਂ ਕਾਲੇ ਬੱਕਰੇ ਦਾਖਲ ਰਹੀ ਆ। ਇੱਕ ਦਿਨ ਨਹੀਂ, ਦੋ ਦਿਨ ਨਹੀਂ, ਤਿੰਨ ਦਿਨ ਨਹੀਂ।
ਸੋ ਇਹ ਮਸਲਾ ਹੈ ਜੀ ਭੋਗਪੁਰ ਥਾਣੇ ਦਾ ਔਰ ਬੀਬੀ ਦੇ ਨਾਲ ਜਾਗਰਸੀ ਨਹੀਂ ਹੋ ਰਹੀ। ਏਐਸਆਈ ਤਲਵਿੰਦਰ ਜੀ ਹੁਣਾਂ ਕੋਲੇ ਕੇਸ ਆ ਔਰ ਇਸ ਬੀਬੀ ਨੂੰ ਹਰਾਸਮੈਂਟ ਕੀਤਾ ਜਾ ਰਿਹਾ। ਔਰ ਅਸੀਂ ਅਪੀਲ ਕਰਦੇ ਹਾਂ ਪੰਜਾਬ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਇਸ ਬੀਬੀ ਦੀ ਹੱਕ ਰਸੀ ਕਰਵਾਈ ਜਾਵੇ ਔਰ ਦੋਸ਼ੀਆਂ ਦੇ ਖਿਲਾਫ ਜਿਹੜੀ ਆ ਉਹ ਕਾਰਵਾਈ ਕੀਤੀ ਜਾਏ।
ਭਾਜੀ, ਬੰਦਿਆਂ ਨੇ ਜਨਾਨੀ ਦੇ ਕੱਪੜੇ ਪਾੜੇ ਹੋਣ, ਬੰਦਿਆਂ ਨੇ ਜਨਾਨੀਆਂ, ਮੈਂ ਡਾਕਟਰ ਨੂੰ ਵੀ ਕਿਹਾ, ਮੈਂ ਕਿਹਾ ਡਾਕਟਰ, ਮੇਰੇ ਗੁੱਟਾਂ ਤੋਂ ਵੀ ਫਿੰਗਰ ਲੈ ਉਹਨਾਂ ਦੇ, ਮੇਰੇ ਗਿੱਟਿਆਂ ਤੋਂ ਵੀ ਲੈ, ਮੇਰੀ ਛਾਤੀ ਤੋਂ ਵੀ ਲੈ, ਮੇਰੀ ਆਹ ਜਗ੍ਹਾ ਤੋਂ ਵੀ ਲੈ। ਉਹਨੇ ਇੱਕ ਨਹੀਂ ਮੇਰੀ ਡਾਕਟਰ ਨੇ ਵੀ ਸੁਣੀ। ਡਾਕਟਰ ਨੇ ਮੇਰੇ ਨਾਲ ਗਲਤ ਹਰਕਤਾਂ ਕੀਤੀਆਂ।
ਠੀਕ ਹੈ ਜੀ।
ਇਹ ਥੋੜੀ ਜਿਹਾ ਮੈਂ ਗਰੀਬ ਹਾਂ, ਮੈਂ ਲੋਕਾਂ ਦੇ ਥੱਲੇ ਪੈਂਦੀ ਫਿਰੂੰ।
ਭੋਗਪੁਰ ਥਾਣੇ ਦਾ ਮਸਲਾ ਹੈ ਜੀ ਇਹ। ਸੋ ਦੇਖ ਸਕਦੇ ਹੋ ਬਾਜ਼ਾਰ ਦੀਆਂ ਤਸਵੀਰਾਂ ਨੇ।
ਇਹ ਮੇਰਾ ਕੋਈ ਨਿਆਂ ਨਹੀਂ ਦਿੰਦੇ।
ਸੋ
ਮੈਨੂੰ ਮੇਰਾ ਨਿਆਂ ਚਾਹੀਦਾ।